ਇਲੈਕਸ਼ਨ ਚਰਨ ਸੀਮਾ ਤੇ ਨੇ, ਇੱਕ ਦਿਨ ਪਹਿਲਾਂ ਤੁਹਾਨੂੰ ਜਿਹੜੀ ਧਮਕੀ ਭਰੇ ਜਿਹੜੇ ਫੋਨ ਆਏ ਨੇ, ਕੀ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਸਰਬਪ੍ਰੀਤ ਸਿੰਘ ਸੈਂਡੀ ਮਠਾੜੂ ਨਾਂ ਦਾ ਵਿਅਕਤੀ, ਜਿਹੜਾ ਕਿ ਕ੍ਰਿਮੀਨਲ ਮਾਈਂਡਡ ਆ ਔਰ ਬਲੈਕਮੇਲ ਕਰਦਾ ਵਾ, ਐਕਸਟੋਰਸ਼ਨ ਦੀਆਂ ਧਮਕੀਆਂ ਦਿੰਦਾ ਵਾ, ਉਹ ਵਿਅਕਤੀ ਵੱਲੋਂ ਮੈਨੂੰ ਡੀਫੇਮ ਕਰਨ ਲਈ ਮੇਰੀਆਂ ਪੋਸਟਾਂ ਗਲਤ ਬਣਾ ਕੇ ਔਰ ਦੂਸਰੀਆਂ ਸੰਸਥਾਵਾਂ ਦੇ ਲੈਟਰ ਪੈਡ ਚੋਰੀ ਕਰਕੇ ਉਹ ਵਿਅਕਤੀ ਫੇਸਬੁੱਕ ਦੇ ਉੱਤੇ ਪਾ ਰਿਹਾ ਵਾ ਔਰ ਮੈਨੂੰ ਧਮਕੀਆਂ ਦੇ ਰਿਹਾ ਵਾ ਐਕਸਟੋਰਸ਼ਨ ਦੀਆਂ। ਤੇ ਅੱਜ ਪੁਲਿਸ ਨੇ ਫੌਰੀ ਕਾਰਵਾਈ ਕਰਕੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਵਾ, ਜਿੱਥੇ ਪੁਲਿਸ ਨੇ ਉਹਦਾ ਦੋ ਦਿਨ ਦਾ ਰਿਮਾਂਡ ਲਿਆ ਵਾ। ਇਹ ਵਿਅਕਤੀ ਪਿਛੋਕੜ ਦੇ ਵਿੱਚ ਕ੍ਰਿਮੀਨਲ ਆ ਔਰ ਜਿੱਥੇ ਕ੍ਰਿਮੀਨਲ ਆ, ਉੱਥੇ ਵਿਅਕਤੀ ਵੱਲੋਂ ਪਹਿਲਾਂ ਇਸ ਵਿਅਕਤੀ ਦੇ ਉੱਤੇ ਸਿਰਸੇ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਵੀ ਇਸ ਵਿਅਕਤੀ ਦੇ ਉੱਤੇ ਕੇਸ ਦਰਜ ਆ ਇੱਕ ਕਰੋੜ ਦੀ ਐਕਸਟੋਰਸ਼ਨ ਦਾ, ਔਰ ਲੁਧਿਆਣੇ ਸਰਾਭਾ ਨਗਰ ਪੁਲਿਸ ਸਟੇਸ਼ਨ ਦੇ ਉੱਤੇ ਇਸ ਵਿਅਕਤੀ ਦੇ ਉੱਤੇ ਕੇਸ ਆਲਰੇਡੀ ਦਰਜ ਆ ਤਿੰਨ ਸੌ ਛਿਹੱਤਰ ਦਾ ਰੇਪ ਦਾ, ਔਰ ਛੇ ਨੰਬਰ ਡਿਵੀਜ਼ਨ ਦੇ ਵਿੱਚ ਇਸ ਵਿਅਕਤੀ ਦੇ ਉੱਤੇ ਦੋ ਸੌ ਪਚਾਨਵੇਂ, ਤਿੰਨ ਸੌ ਚੁਰੰਜਾ ਦਾ ਕੇਸ। ਮਤਲਬ ਕ੍ਰਿਮੀਨਲ ਬੈਕਗਰਾਉਂਡ ਦਾ ਇਹ ਵਿਅਕਤੀ ਮੈਨੂੰ ਐਕਸਟੋਰਸ਼ਨ ਕਰ ਰਿਹਾ ਸੀ, ਮੈਨੂੰ ਧਮਕੀਆਂ ਦੇ ਰਿਹਾ ਸੀ, ਫਿਰੌਤੀਆਂ ਔਰ ਪੈਸੇ ਦੀ ਮੰਗ ਕਰ ਰਿਹਾ ਸੀਗਾ। ਸੋ ਇਸ ਵਿਅਕਤੀ ਨੂੰ ਅੱਜ ਪੁਲਿਸ ਨੇ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਕੀਤਾ। ਮੈਂ ਧੰਨਵਾਦ ਕਰਦਾ ਵਾ ਲੁਧਿਆਣਾ ਦੇ ਕਮਿਸ਼ਨਰ ਪੁਲਿਸ ਦਾ ਕਿ ਜਿਨ੍ਹਾਂ ਨੇ ਇਹ ਨਿਆਂ ਦਿੱਤਾ ਔਰ ਇਸ ਵਿਅਕਤੀ ਨੂੰ, ਜਿਹੜਾ ਇਹ ਬਲੈਕਮੇਲਰ ਸੀਗਾ, ਇਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਭੇਜਿਆ।
ਸਰ, ਕਹਿ ਸਕਦੇ ਹਾਂ ਲੱਕੀ ਟੀਮ ਜਿਹੜੀ ਸਟਰੋਂਗ ਮੰਨੀ ਜਾ ਰਹੀ ਤੁਹਾਨੂੰ, ਉਸ ਵਜ੍ਹਾ ਕਰਕੇ ਜਿਹੜੇ ਫੋਨ ਕੀਤੇ ਜਾ ਰਹੇ?
ਹਾਂ, ਜਿਹੜੀ ਉਹ ਸਾਡੀ ਟੀਮ, ਸਾਡੇ ਇਲੈਕਸ਼ਨ ਚੱਲ ਰਹੇ ਆ, ਮੈਨੂੰ ਉਸ ਇਲੈਕਸ਼ਨ ਦੇ ਵਿੱਚ ਬਦਨਾਮ ਕਰਨ ਲਈ ਇਹ ਪਿਛਲੇ ਤਿੰਨ ਦਿਨ ਤੋਂ ਇਹ ਕਾਰਵਾਈ ਪਾ ਰਿਹਾ ਸੀ। ਰੋਜ਼ ਫੇਸਬੁੱਕ ਦੇ ਉੱਤੇ ਕਦੇ ਕਿਤੇ ਮੀਟਿੰਗ, ਕਦੇ ਕਿਤੇ ਮੇਰੀਆਂ ਫੋਟੋਆਂ ਪਾ ਕੇ ਗਲਤ ਲੈਟਰ ਪੈਡ ਯੂਜ਼ ਕਰਕੇ ਵਿਅਕਤੀ ਇਹ ਕੰਮ ਕਰ ਰਿਹਾ ਸੀ, ਜਿਹਦਾ ਇਹਨੂੰ ਮਤਲਬ ਅੱਜ ਟਰੈਪ ਹੋ ਕੇ ਫੜਿਆ ਗਿਆ ਔਰ ਐਫ ਆਈ ਆਰ ਦਰਜ ਹੋਈ ਤੇ ਇਹ ਵਿਅਕਤੀ ਹੁਣ ਜਿਹੜਾ ਪੁਲਿਸ ਦੀ ਕਸਟਡੀ ਦੇ ਵਿੱਚ ਆ, ਕਿਉਂਕਿ ਇਹਨੂੰ ਜਿਹੜੀ ਰਿਮਾਂਡ ਮਿਲ ਗਿਆ ਵਾ ਪੁਲਿਸ ਨੂੰ। ਤੇ ਜਿਹੜਾ ਵਿਅਕਤੀ ਦੇ ਬਾਰੇ ਗੱਲ ਕਰ ਰਿਹਾ ਕੁਲਦੀਪ ਸਿੰਘ ਬਿਰਦੀ, ਜੋ ਕਿ ਇਹਨੇ ਇੱਕ ਫੇਕ ਵਿਅਕਤੀ ਖੜ੍ਹਾ ਕੀਤਾ ਹੋਇਆ, ਉਸ ਵਿਅਕਤੀ ਨੂੰ ਇਹ ਕਰਕੇ, ਜਿਹੜਾ ਕਿ ਵਿਅਕਤੀ ਹੈ ਹੀ ਨਹੀਂ ਕਿਤੇ, ਕੈਨੇਡਾ ਅਮਰੀਕਾ ਕਿਤੇ ਨਹੀਂ ਹੈਗਾ, ਉੱਥੋਂ ਵਿਦੇਸ਼ੀ ਕਾਲਾਂ ਕਰਵਾ ਕੇ ਇਹ ਵਿਅਕਤੀ ਇਹ ਕੰਮ ਕਰ ਰਿਹਾ ਵਾ। ਤੇ ਮੈਂ ਤਾਂ ਪੁਲਿਸ ਨੂੰ ਇਹੀ ਮੰਗ ਕਰਦਾ ਕਿ ਕੁਲਦੀਪ ਸਿੰਘ ਬਿਰਦੀ ਵਿਅਕਤੀ ਨੂੰ ਵੀ ਪੇਸ਼ ਕੀਤਾ ਜਾਵੇ ਤਾਂ ਕਿ ਪਤਾ ਲੱਗੇ ਕਿ ਅਸਲ ਦੇ ਵਿੱਚ ਮੁੱਦਾ ਕੀ ਆ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਵੀ ਖੁਲਾਸੇ ਹੋ ਸਕਦੇ, ਹੋਰ ਵੀ ਬੰਦੇ ਹੋ ਸਕਦੇ ਇਹਦੇ ਵਿੱਚ ਸ਼ਾਮਲ?
ਹਾਂ, ਇਹਦੇ ਵਿੱਚ ਤੁਸੀਂ ਉਹ ਵੀਡੀਓ ਦੇਖ ਲਓ, ਇਹਦੇ ਵਿੱਚ ਦੋ ਤਿੰਨ ਬੰਦੇ ਐਸੇ ਆ ਜਿਹੜੇ ਕਿ ਮੈਨੂੰ ਡੀਫੇਮ ਕਰਨਾ ਚਾਹੁੰਦੇ ਆ। ਉਹ ਵਿਅਕਤੀਆਂ ਦੇ ਨਾਮ ਵੀ ਉਹ ਆਪ, ਮੈਂ ਨਹੀਂ, ਮੈਂ ਸਿਰਫ ਆਪਣਾ ਪੱਖ ਰੱਖਦਾ ਵਾ ਕਿ ਉਹ ਵਿਅਕਤੀਆਂ ਦੇ ਨਾਮ ਵੀ ਇਹ ਵਿਅਕਤੀ ਆਪਣੀਆਂ ਵੀਡੀਓਜ਼ ਦੇ ਵਿੱਚ ਲੈ ਰਿਹਾ ਵਾ। ਸੋ ਇਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ।